ਇਹ ਉਹ ਬੰਦੇ ਆ ਵੀ ਸਾਡਾ ਅਸੀਂ ਮਰ ਵੀ ਜਾਈਏ ਅੱਜ ਤੇ ਇਹਨਾਂ ਮਗਰੋਂ ਵੀ ਕਹੀ ਜਾਣਾ ਵੀ ਨਹੀਂ ਜੀ, ਇਹ ਗਲਤੀ ਸਾਨੂੰ। ਅਸੀਂ ਤਾਂ ਪਹਿਲਾਂ ਹੀ ਕਿਹਾ ਸੀ, ਤਲੀ ਤੇ ਧਰ ਕੇ ਤੁਰੇ ਹਾਂ, ਕੋਈ ਗਾਇਡ ਨੂੰ ਨਹੀਂ ਕਿਹਾ ਕਿ ਜੇ ਸਮਾਂ ਆਊਗਾ ਤੇ ਪ੍ਰਤੱਖ ਵੀ ਹੋ ਜੂ ਦੁਨੀਆ ਨੂੰ।
ਪੰਜਾਬ ਸਰਕਾਰ ਜਿਹੜੀ ਆ, ਉਹਨਾਂ ਦੇ ਵੱਲੋਂ ਬੈਨ ਕਰ ਦਿੱਤੇ ਗਏ ਆ ਹਥਿਆਰਾਂ ਦੇ Song ਵੀ ਬੇਸ਼ੱਕ, ਤੇ ਬਹੁਤ ਸਾਰੀ ਜਗ੍ਹਾ ਤੇ ਸਰਚ ਅਭਿਆਨ ਵੀ ਉਹਨਾਂ ਵੱਲੋਂ ਚਲਾਇਆ ਜਾ ਰਿਹਾ।
ਜਿਹੜੇ ਆਟੋਮੈਟਿਕ ਵੈਪਨ ਨਾਲ Sidhu mosee wale ਦਾ ਕਤਲ ਹੋਇਆ, ਉਹਦਾ ਕਿਹੜਾ ਲਾਇਸੈਂਸ ਬਣਦਾ ਪੰਜਾਬ 'ਚ? ਜਿਹੜਾ ਕਾ- ਮਾਰਨ ਆ ਰਿਹਾ ਬੰਦਾ, ਉਹਦੇ ਕੋਲ ਤੇ ਸਾਰੇ
ਉਹਨਾਂ ਦੇ ਵੱਲੋਂ ਬੈਨ ਕਰ ਦਿੱਤੇ ਗਏ ਆ ਹਥਿਆਰਾਂ ਦੇ Song ਵੀ ਬੇਸ਼ੱਕ, ਤੇ ਬਹੁਤ ਸਾਰੀ ਜਗ੍ਹਾ ਤੇ ਸਰਚ ਅਭਿਆਨ ਵੀ ਉਹਨਾਂ ਵੱਲੋਂ ਚਲਾਇਆ ਜਾ ਰਿਹਾ।
ਜਿਹੜੇ ਆਟੋਮੈਟਿਕ ਵੈਪਨ ਨਾਲ Sidhu mosee wale ਦਾ ਕਤਲ ਹੋਇਆ, ਉਹਦਾ ਕਿਹੜਾ ਲਾਇਸੈਂਸ ਬਣਦਾ ਪੰਜਾਬ 'ਚ? ਜਿਹੜਾ ਕਾ- ਮਾਰਨ ਆ ਰਿਹਾ ਬੰਦਾ, ਉਹਦੇ ਕੋਲ ਤੇ ਸਾਰੇ ਹੀ ਹਥਿਆਰ ਹੈਗੇ ਨੇ, ਤੇ ਜਿਹੜਾ ਬਚਾਅ ਲਈ ਆਪਣੇ ਰੱਖੀ ਫਿਰਦਾ ਕੋਈ, ਉਹਦੇ ਕੋਲ ਤੁਸੀਂ ਉਹ ਵੀ ਖੋਹ ਲਓ।
ਇਹ ਜਥੇਬੰਦੀ ਨਿਰੋਲ ਧਾਰਮਿਕ ਹੈ ਜਾਂ ਸਮਾਜਿਕ ਹੈ?
ਨਿਰੋਲ ਧਾਰਮਿਕ ਕੁਛ ਨਹੀਂ ਹੁੰਦਾ। ਰਾਜਨੀਤੀ, ਸਮਾਜ ਤੇ ਧਰਮ ਇਕੱਠੇ ਹੀ ਚੱਲਣੇ ਚਾਹੀਦੇ, ਧਰਮ ਸਭ ਤੋਂ ਉੱਪਰ ਹੋਣਾ ਚਾਹੀਦਾ।
ਇਸ ਜਥੇਬੰਦੀ ਦੇ ਜਿਹੜੇ ਪਹਿਲੇ ਪ੍ਰਧਾਨ ਸੀਗੇ, ਉਹ ਮੋਨੇ ਸੀਗੇ, ਤਾਂ ਲੋਕਾਂ ਨੂੰ ਕਿਤੇ ਗਲਤ ਪਾਸੇ ਨਾ ਲਿਜਾਇਆ ਜਾਵੇ।
ਇਹ ਫੁਰਨਾ ਬਾਈ ਦੀਪ ਸਿੱਧੂ ਦੇ ਮਨ 'ਚ ਆਇਆ ਸੀ, ਆਪ ਵੀ ਕੇਸ ਰੱਖਣੇ ਆ ਤੇ ਹੋਰਾਂ ਨੂੰ ਵੀ ਬੇਨਤੀ ਕਰਨੀ। ਉਹਦੀ ਸੰਸਕਾਰ ਤੇ ਮੜੀ ਤੇ ਖੜ ਕੇ ਨੌਜਵਾਨਾਂ ਨੇ ਤਰਲਾ ਕੀਤਾ ਸੀ ਗੁਰੂ ਸਾਹਿਬ ਅੱਗੇ ਵੀ ਸਾਡੀ ਗਾਤਰੇ ਪਵਾਓ। ਸੋ ਅਸੀਂ ਤੇ ਉਸੇ ਸੁਪਨੇ ਨੂੰ ਲੈ ਕੇ ਚੱਲੇ ਹਾਂ।
ਅਸੀਂ ਇੱਥੇ ਵੀ।